ਪਿਛਲੇ ਦਿਨੀ ਗੱਜੂ ਮਾਜਰੇ ਦੇ ਜ਼ਮੀਨੀ ਵਿਵਾਦ ਨੂੰ ਲੈ ਕੇ ਦੂਸਰੀ ਤੇਰਦੇ ਸ਼ਾਮ ਸੁੰਦਰ ਵਦਵਾ ਆਏ ਪਰ ਸਾਹਮਣੇ ਤੇ ਕੀਤੇ ਵੱਡੇ ਖੁਲਾਸੇ ਉਹ ਨਾ ਕਿਹਾ ਕਿ ਓਮ ਪ੍ਰਕਾਸ਼ ਸੱਜਦੇਵਾ ਵੱਲੋਂ ਕੀਤੇ ਗਏ ਖੁਲਾਸੇ ਬਿਲਕੁਲ ਝੂਠ ਸਚਾਈ ਇਹਨਾਂ ਕਾਗਜ਼ਾਤਾਂ ਵਿੱਚ ਬੋਲਦੀ ਮਾਨਯੋਗ ਅਦਾਲਤ ਵੱਲੋਂ ਕੀਤੀ ਗਈ ਕਾਰਵਾਈ ਦੇ ਸਾਰੇ ਕਾਗਜ਼ਾਤ ਦਿਖਾਉਂਦੇ ਹੋਏ ਵਧਵਾ ਨੇ ਠੱਗੀ ਕਰਨ ਵਾਲੇ ਸਚਦੇਵਾ ਨੂੰ ਨਟਵਰ ਲਾਲ ਤੋਂ ਵੀ ਸ਼ਾਤਰ ਐਲਾਨਿਆ ਸ਼੍ਰੀ ਵਧਵਾ ਨੇ ਕਿਹਾ ਕਿ ਸਚਦੇਵਾ ਨੇ ਬਿਆਨੇ ਵਜੋਂ 80 ਲੱਖ ਰੁਪਏ ਲਏ ਤੇ ਮੈਨੂੰ ਲੀਗਲ ਨੋਟਿਸ ਸਿਰਫ 10 ਲੱਖ ਦਾ ਦਿੱਤਾ ਪਰ ਬਾਅਦ ਵਿੱਚ ਉਸਨੇ ਮਾਨਯੋਗ ਅਦਾਲਤ ਵਿੱਚ 80 ਲੱਖ ਰੁਪਏ ਸਵੀਕਾਰ ਕੀਤੇ ਉਹਨਾਂ ਕਿਹਾ ਕਿ ਸਚਦੇਵਾ ਨੇ ਮਾਨਯੋਗ ਜ਼ਿਲ੍ਹਾ ਅਦਾਲਤ ਮਾਨਯੋਗ ਸੈਸ਼ਨ ਅਦਾਲਤ मान योग हाई कोर्ट अति मान योग सुप्रीम कोर्ट तक पहुंच की समूह मान योग अदालत ने कागजात देखते हुए इस नकारिया मोर्चा प्रधान बलविंदर सिंह कोमड़ा ने कहा कि श्री श्याम सुंदर वधवा जी ने मोर्चे ते अपना पक पेश हां, असि उस नाल सहमत होंगे मान योग अदालत अति प्रशासन तो यो मंग करते हैं कि दोनों नु देखते हुए

ਦਰਸ਼ਕਾਂ ਦੇਖ ਰਹੇ ਨੇ ਉਹਨਾਂ ਦਾ ਮੈਂ ਨਮਸਕਾਰ ਧੰਨਵਾਦ ਕਰਦਾ ਹਾਂ ਔਰ ਵੀਡੀਓ ਦਾ ਵੀ ਧੰਨਵਾਦ ਕਰਦਾ ਹਾਂ ਸਭ ਤੋਂ ਵਿਸ਼ੇਸ਼ ਤੌਰ ਤੇ ਮੈਂ ਬਲਵਿੰਦਰ ਸਿੰਘ ਜੀ ਆਪਣਾ ਕੁੰਬੜਾ ਪ੍ਰਧਾਨ ਜੀ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਮੇਰਾ ਨਾਮ ਸ਼ਾਨਸੂਂਦਰ ਵਧਵਾਏ ਜੀ ਮੈਂ ਰਾਜਪੁਰੇ ਵਾਸੀ ਦਾ ਰਹਿਣ ਵਾਲਾ ਮੇਰਾ ਪਿੰਡ ਪਿੱਛੋਂ ਮਾਨਗਪੁਰ ਕਿਹੜਾ ਹੈਗਾ ਤਾਂ ਅੱਜ ਤੋਂ ਕੋਈ 5-7 ਦਿਨ ਪਹਿਲਾਂ ਇਸੇ ਹੀ ਸਟੇਜ ਦੇ ਉੱਤੇ ਬੈਠ ਕੇ ਓਮ ਪ੍ਰਕਾਸ਼ ਸੱਚ ਦੇਵਾ ਕਿਉਂਕਿ ਇੱਕ মিডিਆ ਤੇ ਰਹੀਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਜਿਨੇ ਇਲਜ਼ਾਮ ਲਾਇਆ ਸੀ ਕਿ ਸ਼ਾਨਸੂਂਦਰ ਵਧਵਾ ਇੱਕ ਵੱਡਾ ਬਹੁਤ ਵੱਡਾ ਬੂ ਮਾਫੀਆ ਹੈ ਤੇ ਪੁਲਿਸ ਮੇਰੇ ਨਾਲ ਧੱਕਾ ਕਰ ਰਹੀ ਹੈ ਉਹ ਸਰਾ ਸਰ ਜਿਹੜਾ ਝੂਠ ਬੋਲ ਕੇ ਗਿਆ ਹੈਗਾ ਕਿਉਂਕਿ ਉਹ ਬਹੁਤ ਵੱਡਾ ਜਿਹੜਾ ਹੈ ਜਿਵੇਂ ਕਹਿੰਦ ਨੇ ਠੱਗ ਨਟਵਰ ਲਾਲ ਬਹਿ ਰੂਪਿਆ ਇਹ ਵੰਦ ਕੇ ਜਿੰਨੇ ਵੀ ਆਪਣਾ ਨਾਮ ਲਏ ਡਿਸ ਨਿਊਜ਼ੇ ਕੰਮ ਹੋਣਗੇ ਪਰ ਉਹ ਇਹਦੀ ਜਿਹੜੀ ਸਚਾਈ ਹੈ ਮੈਂ ਉਹ ਤੁਹਾਡੇ ਸਾਹਮਣੇ ਦੱਸਾਂਗਾ ਕਿ ਹਕੀਕਤ ਕੀ ਹੈ ਇਹ ਦੇ 1242000 ਤੈਨੂੰ ਮੇਰੇ ਨਾਲ ਇੱਕ ਐਗਰੀਮੈਂਟ ਸਾਈਨ ਕੀਤਾ ਬਿਆਨ ਨੇ ਦਾ 3 ਕਨਾਲ ਤੇ 5 ਵਿਸਮੇ ਦਾ ਉਹਦੇ ਵਿੱਚ 80 ਲੱਖ ਰੁਪਇਆ ਇਹਨੇ ਜਿਹੜਾ ਹੈ ਮੈਤੋਂ ਸਵੀਮ ਕੀਤਾ ਇਹਦੇ ਵਿੱਚ ਕੀ ਸੀਗਾ ਇਹਦੇ ਨਾਮ ਜ਼ਮੀਨ ਸੀਗੀ ਇਹਦੀ ਘਰ ਵਾਲੇ ਦੇ ਨਾਮ ਸੀਗੀ ਇਹਦੀ ਭੈਣ ਦੇ ਨਾਮ ਸੀਗੀ ਤਿੰਨਾਂ ਨੇ ਮੇਰੇ ਨਾਲ ਐਗਰੀਮੈਂਟ ਸਾਈਨ ਕੀਤਾ ਐਗਰੀਮੈਂਟ ਸਾਈਨ ਹੋਣ ਤੋਂ ਬਾਅਦ 24 10 23 ਦੀ ਜਿਹੜੀ ਰਜਿਸਟਰੀ ਡੇਟ ਤੈ ਕਿਤੀ ਗਈ ਇਹਦਾ 1 ਮਹੀਨੇ ਬਾਅਦ ਮੇਰੇ ਕੋਲ ਫੋਨ ਆਇਆ ਕਹਿੰਦਾ ਸ਼ਾਮ ਜੀ ਕਿ ਤੁਸੀਂ ਇਹ ਜਿਹੜੀ ਜ਼ਮੀਨ ਵੇਚਣੀ ਹੈ ਤੁਹਾਨੂੰ ਜ਼ਮੀਨ ਦੇ ਪੈਸੇ ਵੱਧ ਮਿਲ ਜਾਣਗੇ ਮੈਂ ਕਹਿੰਦਾ ਵੀ ਮੈਂ ਜ਼ਮੀਨ ਨਹੀਂ ਵੇਚਣੀ ਹੈ ਮੈਂ ਰੱਖਣੀ ਹੈ ਤਾਂ ਇਹਦੇ ਮਨ ਦੇ ਵਿੱਚ ਬੇਈਮਾਨੀ ਲਾਲਚ ਆ ਗਈ ਤਾਂ ਇਹਨੇ ਕੀ ਕੀਤਾ 1.5 ਮਹੀਨੇ ਬਾਅਦ 7 6 23 ਨੂੰ ਮੈਨੂੰ ਲਿਗਲ ਨੋਟਿਸ ਭੇਜਤਾ ਕਿ ਮੇਰੇ ਕੋਲ ਬਿਆਨ ਦੇ ਰਕਮ ਪੂਰੀ ਨਹੀਂ ਦਿੱਤੀ ਤੁਸੀਂ ਜਿਹੜਾ ਹੈ ਮੇਰੇ ਤੋਂ ਗੁੱਡ ਵੇਅਰ ਤੇ ਬਿਆਨਾ ਸਾਈਨ ਕਰਾ ਲਿਆ ਪੇਮੈਂਟ ਦਿਓ ਨਹੀਂ ਤਾਂ ਇਹ ਤੁਹਾਡੇ ਜਿਹੜਾ ਹੈ ਜਿਹੜੀ ਹੈ ਬਿਆਨਾ ਰੱਦ ਕਰ ਦਿੱਤਾ ਜਾਵੇਗਾ ਤਾਂ ਇਹ ਜਦੋਂ ਸੁਣਿਆ ਮੈਨੂੰ ਬਹੁਤ ਹਾਰਟ ਹੋਇਆ ਮੇਰੇ ਜਿਹੜਾ ਹੈ ਜ਼ਮੀਨ ਜਿਹੜੀ ਪਹਿਲਾਂ ਹੀ ਢੋਖਸ ਗਈ ਤਾਂ ਅਸੀਂ ਜਿਹੜਾ ਹੈ ਬਹੁਤ ਘਬਰਾ ਗਏ ਮੇਰੀ ਮੈਸੇਜ ਵੀ ਔਰ ਅਸੀਂ ਵੀ ਤਾਂ ਅਸੀਂ ਜਦੋਂ ਇਹਦੇ ਕੋਲ ਗਏ ਪੰਜ ਬੰਦੇ ਇਕੱਠੇ ਹੋ ਗਏ ਦੂਜੇ ਦਿਨ ਤਾਂ ਇਹ ਆਪਣੇ ਘਰ ਮੌਜੂਦ ਸੀਗਾ ਇਹਦੀ ਘਰ ਵਾਲੀ ਕਹਿੰਦੀ ਜੀ ਉਹ ਅੱਲੇ ਬਿਮਾਰ ਹੈ ਤੁਹਾਨੂੰ ਨਹੀਂ ਮਿਲੇਗਾ ਔਰ ਸ਼ਾਮ ਨੂੰ ਮੈਸੇਜ ਕਰਦਾ ਹੈਗਾ ਕਹਿੰਦਾ ਤੁਹਾਡੀ ਹਿੰਮਤ ਕਿਵੇਂ ਹੋ ਗਈ ਮੇਰੇ ਬਗੈਰ ਪੁੱਛੇ ਮੇਰੇ ਘਰ ਤੁਸੀਂ ਕਿਵੇਂ ਆ ਗਏ ਤਾਂ ਇੰਨੇ ਤੱਕ ਜਿਹੜੇ ਆ ਧਮਕੀਆਂ ਦੇਣ ਲੱਗ ਪਿਆ ਤਾਂ ਜਦੋਂ ਅਸੀਂ ਤੰਗ ਪਰੇਸ਼ਾਨ ਹੋ ਗਏ ਤਾਂ ਇਹਦੇ ਜਿਹੜਾ ਅਸੀਂ ਪੁਲਿਸ ਕੰਪਲੇਂਟ ਕੀਤੀ ਕਿਉਂਕਿ ਇਹ ਦਾ ਜਿਹੜਾ ਹੈ ਸਿੱਧੀ ਮਨਸ਼ਾ ਸੀਗੀ ਕਿ ਰਜਿਸਟਰੀ ਤੋਂ ਪਹਿਲਾਂ ਇਹ ਰਕਮ ਜਿਹੜੀ ਹੈ 70 ਲੱਖ ਰੁਪਏ ਹੜੱਪਣ ਦੇ ਉਹਦੇ ਵਿੱਚ ਸੀਗਾ ਤਾਂ ਉਹਦੀ ਜਿਹੜੀ ਇਹਦੀ ਜਦੋਂ ਐਫ ਆਈ ਆਰ ਹੋ ਗਈ ਤਾਂ ਜਦੋਂ ਇਹ ਕੋਰਟ ਦੇ ਵਿੱਚ ਐਂਟੀ ਸੈਫਟੀ ਬੇਲ ਲੈਣ ਵਾਸਤੇ ਗਿਆ ਤਾਂ ਕੋਰਟ ਦੇ ਵਿੱਚ ਜਾ ਕੇ ਕਹਿੰਦਾ ਵੀ ਮੈਂ 80 ਲੱਖ ਮੇਰੇ ਕੋਲ ਆਇਆ ਹੋਇਆ ਹੈ ਉਹ ਇਹਦਾ ਜਿਹੜਾ ਹੈ ਤੁਹਾਨੂੰ ਮੈਂ ਦਿਖਾਣ ਲੱਗਾ ਹੈ ਉਹਦੇ ਵਿੱਚ ਇਹਨੇ ਐਕਸੈਪਟ ਕੀਤਾ ਇਹਦੇ ਚੈੱਕ ਵੀ ਸੀਗਾ ਤੇ ਨਗਰ ਵੀ ਦੋਨੇ ਸੀਗੇ ਇਹ ਫਿਰ ਕੋਰਟ ਚ ਜਾ ਕੇ ਇਹਨੇ ਬਿਆਨ ਦਿੱਤੇ ਕਿ ਮੇਰੇ ਕੋਲ 80 ਲੱਖ ਰੁਪਏ ਆਇਆ ਹੋਇਆ ਹੈਗਾ ਤੇ ਮੈਂ ਕਿਹਾ ਜੱਜ ਸਾਹਿਬ ਨੂੰ ਵੀ ਅਸੀਂ ਰਜਿਸਟਰੀ ਕਰਾਣੀ ਹੈ ਤਾਂ ਇਹ ਕਹਿਣ ਲੱਗਾ ਅਸੀਂ ਸਮਝੌਤਾ ਕਰਨ ਵਾਸਤੇ ਤਿਆਰ ਆਂ ਤਾਂ ਉੱਤੇ ਤਿੰਨ ਵਾਰੀ ਜਿਹੜੀ ਹੈ ਸਾਡੀ ਮੀਡੀਏਸ਼ਨ ਦੇ ਵਿੱਚ ਜਿਹੜੀ ਹੈ ਤਰੀਕਾਂ ਪਈਆਂ ਤਿੰਨੋ ਵਾਰੀ ਮੈਂ ਕਿਹਾ ਵੀ ਅਸੀਂ ਰਜਿਸਟਰੀ ਕਰਨ ਵਾਸਤੇ ਤਿਆਰ ਆਂ ਤਾਏ ਤਿੰਨੋ ਵਰੀ ਜਿਹੜਾ ਹੈ ਉਸ ਚੀਜ਼ ਤੋਂ ਮੁੱਕ ਰਿਹਾ ਕਹਿੰਦਾ ਮੈਂ ਰਜਿਸਟਰੀ ਨਿਗਰਾਨੀ ਕਿ ਜ਼ਮੀਨ ਦਾ ਰੇਟ ਵੱਧ ਚੁੱਕਾ ਹੈ ਤਾਂ ਇਹ ਜਿਹੜਾ ਕਹਿੰਦਾ ਹੈਗਾ ਕਿ ਇਹ ਮੇਰਾ ਜਿਹੜਾ ਸਿਵਲ ਮੈਟਰ ਸੀਗਾ ਸਿਵਲ ਮੈਟਰ ਇਸ ਕਰਕੇ ਨਹੀਂ ਸੀਗਾ ਕਿਉਂਕਿ ਇਹ 70 ਲੱਖ ਰੁਪਏ ਦੀ ਠੱਗੀ ਮਾਰਨਾ ਚਾਹੁੰਦਾ ਸੀਗਾ ਔਰ ਉਸਨੇ ਬਾਅਦ ਮੈਨੂੰ ਧਮਕੀਆਂ ਦਿੰਦਾ ਸੀਗਾ ਕਿ ਤੇਰੇ ਤੇ ਝੂਠੇ ਪਰਚੇ ਪਵਾ ਦਾਂਗਾ ਔਰ ਤੇਰੇ 80 ਲੱਖ ਤੇਰੇ ਉੱਤੇ ਹੀ ਲਵਾ ਦਾਂਗਾ ਜਿਸ ਦੇ ਕਰ ਇਹਦੇ ਜਿਹੜਾ ਕ੍ਰਿਮੀਨਲ ਪਰਚਾ ਜਿਹੜਾ ਹੈ ਐਫ ਆਈ ਆਰ 4566 24 ਦੇ ਵਿੱਚ ਇਹਦੇ ਖਿਲਾਫ ਮਰਜ਼ੀ ਹੋਈ ਜਿਹਦੇ 'ਚ ਧਾਰਾ ਲੱਗੀਆਂ ਨੇ ਜੋ ਇਹਨੇ ਬਣਦੀਆਂ ਸੀਗੀਆਂ ਇਹ ਜਿਹੜਾ ਕਹਿੰਦਾ ਸੀ ਸਿਮ ਸਿਮਲ ਸੂਟ ਵੱਖਰਾ ਸੀ ਸੂਟ ਪਹਿ ਗਿਆ ਕਿਉਂਕਿ ਇਸ ਤੇ ਜਿਹੜਾ 70 ਲੱਖ ਦੀ ਠੱਗੀ ਦਾ ਜਿਹੜਾ ਸੀਗਾ ਉਸ ਕਰਕੇ ਜਿਹੜਾ ਇਹ ਫੌਜਦਾਰੀ ਕੇਸ ਬਣਿਆ ਜਦ ਕਿ ਇਹ ਹਰ ਜਗ੍ਹਾ ਇਹ ਘੁੰਮ ਰਹਾ ਹੈ ਕਰਦਾ ਇਹ ਤਾਂ ਅਸਲੀ ਗੱਲ ਤਾਂ ਦੱਸਦਾ ਨਹੀਂ ਕਿ ਮੈਂ 70 ਲੱਖ ਰੁਪਏ ਮੁੱਕ ਕਰ ਗਿਆ ਇਹ ਸਾਬ ਇਸ ਤੋਂ ਜਾਇਜ਼ ਹੁੰਦਾ ਹੈ ਕਿ ਇਹ ਜਿਹੜੀ ਠੱਗੀ ਵਾਲੇ ਕੇਸ ਸੀ ਹੈ ਉਸ ਤੋਂ ਬਾਅਦ ਜਦੋਂ ਇਹਨੇ ਜਿਹੜਾ ਹੈ ਸਾਡੇ ਨਾਲ ਉੱਥੇ ਰਾਜੀਨਾਵਾ ਨਹੀਂ ਕੀਤਾ ਉੱਥੋਂ ਜਿਹੜਾ ਹੈ ਇਹਨੂੰ ਆ ਗਿਆ ਵਾਪਸ ਇਹਨੇ ਫੇਰ ਇੱਕ ਸਾਡੇ ਹੋਰ ਰਾਜੀਨਾਮਾ ਕੀਤਾ ਕਿ ਮੈਂ ਤੁਹਾਡੇ ਨਾਲ ਜਿਹੜਾ ਹੈ 5 8 24 ਨੂੰ ਰਜਿਸਟਰੀ ਕਰਾਉਣ ਵਾਸਤੇ ਤਿਆਰ ਹੈ ਇਹਦੇ ਚ ਫੇਰ ਉਹੀ ਇਹਦੀ ਭੈਣ ਨੇ ਇਹਦੀ ਘਰ ਵਾਲੀ ਨੇ ਔਰ ਇਹਦੇ ਖੁਦ ਦੇ ਜਿਹੜੇ ਸਾਈਨ ਨੇ ਇਹਦੇ ਵਿੱਚ ਇਹਦੇ ਗਵਾਹ ਇਹਦੀ ਲੜਕੀ ਹੈ ਇਹਦਾ ਜਵਾਈ ਹੈ ਇਹਦੇ ਹੋਰ ਮਤਲਬ ਇੱਕ ਮਿੱਤਰ ਨੇ ਇਹਦੇ ਚ ਮੇਰੇ ਵੀ ਸਾਈਨ ਨੇ ਮੇਰੇ ਵੀ ਦੋ ਹੋਰ ਜਿਹੜੇ ਗਵਾਹ ਨੇ ਪੰਜ ਅੱਠ ਨੂੰ ਜਿਹੜਾ ਹੈ ਇਹ ਸਾਡਾ ਐਗਰੀਮੈਂਟ ਕਿਤਾਬੀ ਮੈਂ ਰਜਿਸਟਰੀ ਕਰਾਉਣ ਵਾਸਤੇ ਤਿਆਰ ਹੈ ਤਾਂ ਕੋਰਟ ਜਾ ਕੇ ਇਹ ਸ਼ਿਸ਼ਟ ਕਹਿੰਦੀ ਹੈ ਕਿ ਮੈਂ ਪੰਜ ਅੱਠ ਨੂੰ ਰਜਿਸਟਰੀ ਕਰਾਉਣ ਵਾਸਤੇ ਤਿਆਰ ਹੈ ਤਾਂ ਇਹ ਜੱਜ ਸਾਹਿਬ ਨੇ ਕਿਹਾ ਵੀ ਪੰਜ ਅੱਠ ਨੂੰ ਨਹੀਂ ਤੁਸੀਂ ਇੱਕ ਹੱਥ ਨੂੰ ਰਜਿਸਟਰੀ ਕਰਾਓ ਤਾਂ ਉਹਨਾਂ ਨੇ ਕੋਰਟਾਂ ਦੀ ਹੁਕਮਾਂ ਨੂੰ ਨਾ ਮੰਨਦੇ ਹੋਏ ਇਹ ਨਾਲੇ ਜਿਹੜੀ ਰਜਿਸਟਰੀ ਨਹੀਂ ਕਰਾਈ ਤਾਂ ਅਸੀਂ ਜਿਹੜਾ ਹੈ ਪੰਜ ਅੱਠ ਨੂੰ ਡਰਾਫਟ ਬਣਾ ਕੇ ਅਸੀਂ ਕੋਰਟ ਦੇ ਵਿੱਚ ਪੇਸ਼ ਹੋਏ ਕਿ ਅਸੀਂ ਜਿਹੜਾ ਰਜਿਸਟਰੀ ਕਰਾਉਣ ਵਾਸਤੇ ਤਿਆਰ ਹੈ ਤਾਂ ਉੱਥੇ ਵੀ ਜਿਹੜਾ ਹੈ ਨਾ ਇਹਨਾਂ ਨੇ ਰਾਜ਼ ਨਹੀਂ ਹੋਇਆ ਇਹ ਡਰਾਫਟ ਬਣਾਇਆ ਨੇ ਕੱਲੇ-ਕੱਲੇ ਜਿਹੜਾ ਇਹ ਕਹਿੰਦਾ ਕਿ ਐਸੀ ਜਿਹੜਾ ਹੈ ਇਹਦੇ ਕੋਲ ਪੇਮੈਂਟ ਨਹੀਂ ਸੀਗੀ ਇਸ ਕਰਕੇ ਜਿਹੜਾ ਹੈ ਅਸੀਂ ਰਜਿਸਟਰੀ ਨਹੀਂ ਕਰਾਈ ਉਸ ਤੋਂ ਬਾਅਦ ਉਹ ਤੇ ਲੋਅਰ ਕੋਰਟ ਸੈਸ਼ਨ ਕੋਰਟ ਇਹਨਾਂ ਨੂੰ ਤਿੰਨ ਵਾਰੀ ਜਿਹੜਾ ਹੈ ਮੌਕਾ ਦਿੱਤਾ ਵੀ ਸਮਝਾਉਂਦਾ ਕਰਨ ਵਾਸਤੇ ਤੇ ਹਰ ਜਗ੍ਹਾ ਮੁੱਕਰ ਜਾਂਦਾ ਕਿ ਉੱਥੇ ਕੁਝ ਨਹੀਂ ਹੋਇਆ ਉਸ ਤੋਂ ਬਾਅਦ ਇਹ ਚਲਾ ਗਿਆ ਹਾਈ ਕੋਰਟ ਦੇ ਵਿੱਚ ਹਾਈ ਕੋਰਟ ਨੇ ਸਪਸ਼ਟ ਇਸੇ ਜਿਹੜਾ ਫਰਕ ਨਹੀਂ ਲੱਗ ਹਾਈ ਕੋਰਟ ਨੇ ਸ਼ੁਰੂ-ਸ਼ੁਰੂ ਦੇ ਵਿੱਚ ਕਿਹਾ ਕਿ ਜਿਹੜਾ ਓਮ ਪ੍ਰਕਾਸ਼ ਸੱਚਦੇਵਾ ਔਰ ਇਹਦਾ ਪਰਿਵਾਰ ਹੈ ਇਹਦੀਆਂ ਗੱਲਾਂ ਤੋਂ ਇਹ ਲੱਗਦਾ ਹੈ ਕਿ ਇਹ ਸਿਵਲ ਮੈਟਰ ਹੈ ਜਦੋਂ ਪੂਰੀ ਜਾਂਚ ਪੜਤਾਲ ਕੀਤੀ ਗਈ ਤਾਂ ਇਸ ਤੋਂ ਇਹ ਲੱਗਦਾ ਹੈਗਾ ਕਿ ਕੁਝ ਜ਼ਮੀਨਾਂ ਦੇ ਰੇਟ ਵੱਧ ਚੁੱਕੇ ਨੇ ਇਹ ਥੱਗੀ ਔਰ ਇਹਦੇ ਜਿਹੜਾ ਮਾਰਨ ਦੀ ਜਿਹੜੀ ਮਨਸ਼ਾ ਹੈਗੀ ਹੈ ਇਹਦਾ ਗੱਲ ਜਿਹੜਾ ਹੈ ਦੀ ਕ੍ਰਿਮੀਨਲ ਸੋਚ ਹੈਗੀ ਹੈ ਉਹ ਬਕਾਇਦਾ ਉਹਨੇ ਜਿਹੜਾ ਇਸ ਦੇ ਵਿੱਚ ਨੋਟ ਕੀਤਾ ਹੈ ਇਹ ਸਾਰਾ ਕੁਝ ਇਹਦੇ ਖਿਲਾਫ ਲਿਖਿਆ ਹੈ ਇਸ ਕਰਕੇ ਜ਼ਮਾਨਤ ਲੈਣ ਦੇ ਕਾਬਲ ਵੀ ਨਹੀਂ ਹੈ ਤਾਂ ਇਹਦੀ ਬੇਲ ਜਿਹੜੀ ਐ ਰਜੈਕਟ ਕੀਤੀ ਜਾਂਦੀ ਹੈ ਔਰ ਇਹਨੂੰ ਜੇਲ ਭੇਜ ਦਿੱਤਾ ਜਾਂਦਾ ਹੈ ਜਦ ਕਿ 2.5 ਮਹੀਨੇ ਪਹਿਲਾਂ ਵੀ ਜੇਲ ਸੀਗਾ ਉਸ ਦੇ باوجود ਹਾਈ ਕੋਰਟ ਇਹਨੂੰ ਦੁਬਾਰਾ ਫਿਰ ਜੇਲ ਭੇਜ ਦਿੰਦੀ ਹੈ ਕਿਉਂਕਿ ਹਾਈ ਕੋਰਟ ਨੇ ਵੀ ਇਹਨੂੰ ਜਿਹੜਾ ਹੈ ਬੀਡੀਏਸ਼ਨ ਵਾਸਤੇ ਤਿੰਨ ਵਾਰੀ ਮੌਕਾ ਦਿੱਤਾ ਉੱਤੇ ਵੀ ਤਿੰਨੇ ਵਾਰੀ ਇਹ ਮੁੱਕਰਿਆ ਆਰਮਰੀ ਤਾਂ ਇਸ ਕਰਕੇ ਜਿਹੜਾ ਉਸ ਤੋਂ ਬਾਅਦ ਸੁਪਰੀਮ ਕੋਰਟ ਚਲਾ ਜਾਂਦਾ ਹੈ ਸੁਪਰੀਮ ਕੋਰਟ ਜਦੋਂ ਜਾਂਦਾ ਉੱਥੇ ਸੁਪਰੀਮ ਕੋਰਟ ਵੀ ਇਹਨੂੰ ਜਿਹੜਾ ਕਹਿੰਦਾ ਹੈ ਕਿ ਤੁਸੀਂ ਜਿਹੜਾ ਹੈ 3-12 ਨੂੰ ਪਹਿਲਾਂ ਸਲੰਡਰ ਕਰੋ ਉਸ ਤੋਂ ਬਾਅਦ ਸਾਡੇ ਕੋਲ ਆਇਓ ਜਦੋਂ ਇਤੋਂ 3-12 ਨੂੰ ਜੇਲ੍ਹ ਭੇਜ ਦਿੱਤਾ ਗਿਆ ਉਸ ਤੋਂ ਬਾਅਦ ਇਹਨੇ ਬਾਅਦ ਸੁਪਰੀਮ ਕੋਰਟ ਜਾਂਦਾ ਹੈਗਾ ਸੁਪਰੀਮ ਕੋਰਟ ਜਿਹੜੀ ਹੈ ਇਹਦੀਆਂ ਸਾਰੀਆਂ ਗੱਲਾਂ ਸੁਣਨ ਤੋਂ ਬਾਅਦ ਉਹਨੂੰ ਇਹ ਤਰਸ ਦੇ ਆਧਾਰ ਦੇ ਉੱਤੇ ਬੇਲ ਦਿੰਦੀ ਹੈ ਕਿ ਤੁਸੀਂ ਜਿਹੜਾ ਹੈ ਵੀ 2 ਮਹੀਨੇ ਹੋਣ 2.5 ਮਹੀਨੇ ਪਹਿਲਾਂ ਜੇਲ੍ਹ ਜਾ ਕੇ ਤਰਸ ਦੇ ਆਧਾਰ ਦੇ ਉੱਤੇ ਜਿਹੜੀ ਹੈ ਇਹਨੂੰ ਹਾਂ ਜੀ ਸੁਪਰੀਮ ਕੋਰਟ ਜਿਹੜਾ ਹੈ ਬੇਲ ਦਿੰਦਾ ਹੈ ਨਾ ਕਿ ਇਹਦਾ ਕੋਈ ਸੱਚ ਪੱਖ ਸੁਣ ਕੇ ਇਸ ਕਰਕੇ ਇਹ ਜਦੋਂ ਵੀ ਕਰਦਾ ਹੈ ਝੂਠੀਆਂ ਗੱਲਾਂ ਕਰਦਾ ਹੈ ਉਸ ਤੋਂ ਬਾਅਦ ਇਹਨੇ ਕੀ ਕੀਤਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਬਾਤੀ ਕਿ ਮੈਨੂੰ ਮੇਰੀ ਘਰ ਵਾਲੀ ਨੂੰ ਮੇਰੀ ਬੇਟੀ ਨੂੰ ਮੇਰੇ ਜਵਾਈ ਨੂੰ ਮੇਰੇ ਅਸ਼ਿਸ਼ਤ ਨੂੰ ਔਰ ਮੇਰੇ ਜੀਜੇ ਨੂੰ ਸਾਨੂੰ ਸਾਫ ਸੁਥਰ ਵਧਵੇ ਤੋਂ ਜਾਨ ਤੋਂ ਖਤਰਾ ਹੈ ਕਿ ਮੈਨੂੰ ਜਿਹੜੀ ਹੈ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਵੇ ਜਦੋਂ ਹਾਈ ਕੋਰਟ ਨੇ ਇਹਦੀ ਜਾਂਚ ਪੜਤਾਲ ਕੀਤੀ ਤਾਂ ਉਹਨਾਂ ਨੇ ਸਪਸ਼ਟ ਲਫ਼ਜ਼ਾਂ ਦੇ ਕਿਹਾ ਕਿ ਕਿ ਇਹ ਜਿਹੜਾ ਤੇਰਾ ਜ਼ਮੀਨ ਦਾ ਮਾਮਲਾ ਹੈ ਲੈਣ ਦੇਣ ਦਾ ਇਸ ਕਰਕੇ ਤੇਰੀ ਜਾਨ ਨੂੰ ਕੋਈ ਖਤਰਾ ਨਹੀਂ ਇਸ ਕਰਕੇ ਇਹ ਜਿਹੜੀ ਹੈ ਪਟੀਸ਼ਨ ਰੱਦ ਕੀਤੀ ਜਾਂਦੀ ਹੈ ਅੱਗੇ ਨੂੰ ਜੇ ਤੈਨੂੰ ਕੋਈ ਹੋਏਗਾ ਤਾਂ ਸਾਡੇ ਕੋਲ ਆ ਜੀ ਇਸ ਤਰ੍ਹਾਂ ਦਾ ਹਲੇ ਕੋਈ ਮਟਰ ਨਹੀਂ ਕਿਉਂਕਿ ਇਹ ਝੂਠਾ ਹੈ ਉਹਨ ਇੱਕ ਗੱਲ ਇਹਨੇ ਹੋਰ ਪਟੀਸ਼ਨ ਪਾਈ ਹੈ ਉਹ ਕਹਿੰਦਾ ਹੈ ਕਿ ਅਰੈਸਟ ਸਟੇ ਹੋ ਗਈ ਮੈਂ ਇਹ ਕਹਾਗਾ ਕਿਉਂਕਿ ਜਦੋਂ ਹਲੇ ਉਹਨੇ ਆਪਣਾ ਪੱਖ ਰੱਖਿਆ ਹੈ ਜਦੋਂ ਉਸ ਤੋਂ ਬਾਅਦ ਸਾਡੇ ਵਕੀਲ ਕੇਸ ਤੇ ਰੋਕ ਲਾਤੀ ਨਹੀਂ ਉਸਨੇ ਕੇਸ ਤੇ ਰੋਕ ਲਾਤੀ ਹਾਂ ਇਹ ਮੌਦਰੀ ਦੀ ਵੀ ਮੰਦਾ ਤੁਹਾਨੂੰ ਦਾ ਬੰਦ ਆਹ ਪੋਛਦਾਰੀ ਤੇ ਦੇਖੋ ਕਿਉਂਕਿ ਪੁਲਿਸ ਔਰਦਾਰੀ ਜਿਵੇਂ ਹੁਣ ਰੋਕ ਲਾਤੀ ਅਗਲੀ ਡੇਟ ਤੇ ਹਾਂ ਉਹ ਉਹੀ ਕਹਿਣ ਲੱਗਾ ਕਿਉਂਕਿ ਉਹੀ ਗੱਲ ਕਹਿ ਰਿਹਾ ਕਿਉਂਕਿ ਉਸ ਤੋਂ ਬਾਅਦ ਜਦੋਂ ਪੁਲਿਸ ਨੇ ਆਪਣਾ ਇਹ ਪੂਰਾ ਆਪਣਾ ਰਿਪਲਾਈ ਤਿਆਰ ਕੀਤਾ ਤਾਂ ਉਹ ਦੋ ਵਾਰੀ ਜਿਹੜਾ ਹੈ ਕੋਰਟ ਦੇ ਵਿੱਚ ਡੇਟ ਦੇ ਵਿੱਚ ਇਹਨਾਂ ਦੀ ਵਾਰੀ ਨਹੀਂ ਆਈ ਕਿਉਂਕਿ ਦੇਖੋ ਇਹ ਅਸਲ ਤੱਥ ਦਾ ਸੁਚੁਪਾ ਰਿਹਾ ਕਿ ਮੈਂ 70 ਲੱਖ ਰੁਪਏ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਜਿਸ ਕਰਕੇ ਮੇਰੇ ਤੇ ਜਿਹੜਾ ਫੌਜਦਾਰੀ ਕੇਸ ਬਣਿਆ ਹੈ ਕਿਉਂਕਿ ਉੱਥੇ ਤੱਥ ਨਹੀਂ ਦੱਸਦਾ ਜਿਵੇਂ ਹਫਤਾ ਪਹਿਲਾਂ ਪ੍ਰਧਾਨ ਜੀ ਨੂੰ ਦੱਸ ਕੇ ਗਿਆ ਅਸਲ ਗੱਲ ਤਾਂ ਉਹ ਦੱਸਦਾ ਨਹੀਂ ਵੀ ਫੌਜਦਾਰੀ ਪਰਚਾ ਕਿਉਂ ਦਰਜ ਹੋਇਆ ਇਹ ਤਾਂ ਤੁਸੀਂ ਵੀ ਮੰਨਦੇ ਹੋ ਜਿਹੜਾ 70 ਲੱਖ ਦੇ ਠੱਗੀ ਮਾਰੇਗਾ ਉਸਤੇ ਫੌਜਦਾਰੀ ਕੇਸ ਬਣੇਗਾ ਕਿ ਨਹੀਂ ਬਣੇਗਾ ਕਿਉਂਕਿ ਇਹ ਜਾਨੋ ਮਾਰਨੀ ਆ ਵੀ ਧਮਕੀਆਂ ਦਿੰਦਾ ਹੈ ਜਿਵੇਂ ਕੰਫਿਊਜ਼ਨ ਨਾ ਪਹਿਲਾਂ ਕਈ ਕੋਰਟਾਂ ਦੇ ਹਾਈ ਕੋਰਟ ਦੇ ਸਿਨિયਰ ਕੋਰਟ ਦੇ ਡਿਸੀਜਨ ਆ ਚੁੱਕੇ ਨੇ ਜੇ ਨਾ ਦੇ ਮਾਮਲੇ ਦੇ ਵਿੱਚ ਪੈਸਾ ਲੈਣ ਦੇ ਨਾਲ ਵਿੱਚ ਪੁਲਿਸ ਕੋਤ ਨਹੀਂ ਕਰ ਸਕਦੀ ਹਾਂ ਇਹ ਗੱਲ ਤੁਹਾਡੀ ਰਾਈਟ ਹੈ ਪਰ ਅਸਲ ਗੱਲ ਕੀ ਧੀ ਹੈ ਮੈਂ ਉਹ ਕਹ ਰਿਹਾ ਜੇ ਅਗਰ ਤਾਂ ਇਹ ਬਿਆਨ ਨੂੰ ਮੰਨਦਾ ਰਜਿਸਟਰੀ ਨਾ ਕਰਾਂਦਾ ਤਾਂ ਇਹਦੇ ਦੇ ਪਰਚਾ ਵੀ ਦਰਜ ਨਹੀਂ ਹੋਣਾ ਸੀਗਾ ਸਿਵਲ ਰੂਲ ਇਹ ਆਕੀਆਂ ਦਾ ਕੀ ਪਰੂਖ ਹੈ ਤੁਹਾਨੂੰ ਕਹਿੰਦਾ ਉਹ ਵੀ ਮੇਰੇ ਕੋਲ ਪ੍ਰੂਫ ਨੇ ਮੈਂ ਤੁਹਾਨੂੰ ਇੱਕ ਪਰਚਾ ਇੱਕ ਹੋਰ ਇਹਨੇ ਦਰਜ ਕਰਾਇਆ ਉਹ ਵੀ ਥਾਰਾ ਦੱਸਾਂਗਾ ਤੁਹਾਨੂੰ ਪਹਿਲੀ ਗੱਲ ਕਿ 70 ਲੱਖ ਰੁਪਏ ਠੱਗੀ ਮਾਰਨ ਦੇ ਜਿਹੜੇ ਮੁਕਰ ਹੁੰਦਾ ਉਸ ਕਰਕੇ ਜਿਹੜਾ ਇਸ ਤੇ ਜਿਹੜਾ ਪਰਚਾ ਦਰਜ ਹੋਇਆ ਅਸਲ ਤਾਂ ਉਹ ਕਹਾਣੀ ਹੈ ਉਹ ਕਿਸੇ ਨੂੰ ਦੱਸਦਾ ਕੋਈ ਨਹੀਂ ਜੇ ਕੋਈ ਹੁੰਦਾ ਤੁਸੀਂ ਬੱਚੇ-ਬੱਚੇ ਨੂੰ ਪੁੱਛ ਲੋ ਵੀ ਜਿਹੜਾ 70 ਲੱਖ ਦੀ ਠੱਗੀ ਮਾਰੇਗਾ ਉਸ ਤੇ ਪਰਚਾ ਨਹੀਂ ਬਣੇਗਾ ਉਹਦਾ ਪੂਰਾ ਪਰਿਵਾਰ ਉਹਦੇ ਵਿੱਚ ਇਨਵੋਲ ਹੈ ਉਹ ਸਾਰੇ ਠੱਗ ਨੇ ਮੈਂ ਕਹਿੰਦਾ ਇਹ ਨਟਵਰਲ ਜਿਹੜਾ ਸੀਗਾ ਉਸ ਤੋਂ ਵੀ ਬਾਹਰ ਪੈਸੇ ਕਿਉਂਕਿ ਹਰ ਜਗ੍ਹਾ ਵਹਿ ਰੂਪੇ ਹੈ ਹਰ ਜਗ੍ਹਾ ਆਪਣਾ ਗਿਰਕੜੀ ਜਿਹਾ ਰੰਗ ਬਦਲਦਾ ਹੈ ਕਿਉਂਕਿ ਜਦੋਂ ਇਹ ਕਹਿੰਦਾ ਵੀ ਤੁਸੀਂ ਕਹਿੰਦੇ ਧਮਕਿਆ ਮੈਂ ਪਹਿਲਾਂ ਇਹ ਤਾਂ 70 ਲੱਖ ਦੀ ਠੱਗੀ ਦਾ ਮਾਮਲਾ ਆ ਗਿਆ ਸਾਹਮਣੇ ਜੇ ਲੀਗਲ ਨੋਟਿਸ ਨਾ ਆਇਆ ਹੁੰਦਾ ਔਰ ਕੋਰਟ 'ਚ 70 ਲੱਖ ਨਾ ਮੰਨਦਾ 60 ਲੱਖ ਵੀ ਮੇਰੇ ਕੋਲ ਆਵੇ ਤਾਂ ਕਿਸੇ ਨੇ ਵੀ ਨਹੀਂ ਮੰਨਣਾ ਸੀਗਾ ਇਹ ਤਗੀ ਮਾਰ ਰਿਆ ਸੀਗਾ ਤਾਂ ਹੀ ਜਿਹੜਾ ਹਾਈ ਕੋਰਟ ਨੇ ਇਹਨੂੰ ਸਪਸ਼ਟ ਕੀਤਾ ਹੈ ਵੀ ਤੇਰੀ ਮਨਸਾ ਜਿਹੜੀ ਹੈ ਗਲਤ ਹੈ ਕਿਉਂਕਿ ਰੇਡ ਵੱਧ ਚੁੱਕੇ ਨੇ ਰਹੀ ਗੱਲ ਇਹ ਕਿ ਮੇਰੇ ਝੂਠਾ ਪਰਚਾ ਦੁਆਰ ਦੀ ਇੱਕ ਬਸੀ ਫੜਾਣੇ ਦੇ ਵਿੱਚ ਪਰਚਾ ਦਰਜ ਕਰਾਏ ਨੇ ਆਪਣੇ ਸਾਲੇ ਦੇ ਖਿਲਾਫ ਆਪਣੇ ਚਾਚਾ ਸੋਹਰੇ ਦੇ ਖਿਲਾਫ ਆਪਣੀ ਉਹਦੀ ਚਾਚੀ ਸੱਸ ਦੇ ਖਿਲਾਫ ਤੇ ਆਲੀ ਸਾਲੇ ਆ ਦੇ ਖਿਲਾਫ ਵੀ ਮੇਰੇ ਨਾਲ ਜਿਹੜੀ ਹੈ 3 ਕਰੋੜ ਰੁਪਏ ਦੇ ਲਗਭਗ ਥੱਗੀ ਮਾਰ ਗਿਆ ਲੋਕਰ ਉਹ ਇਹਦਾ 7 ਸਾਲਾਂ ਤੋਂ ਕੰਮ ਕਰ ਰਿਹਾ 8 ਸਾਲ ਮੇਰਾ ਉਧਰ ਕੋਈ ਲੇਕਾ ਤੇਕਾ ਨਹੀਂ ਲਾ ਮੈਂ ਉਹਨੂੰ ਜਾਣਣਾ ਨਾ ਪੁੱਜਾ ਇਹ ਪਰਚੇ ਤੋਂ ਬਾਅਦ ਫਿਰ ਉਹਨੂੰ ਮੈਂ ਜਾਣਣ ਲੱਗਿਆ ਉਹਦੇ ਵਿੱਚ ਕਹਿ ਰਿਹਾ ਵੀ ਸ਼ਾਮ ਸੁੰਦਰ ਵਧਵੇ ਨੂੰ ਇਨਵੋਲ ਕੀਤਾ ਜਾਵੇ ਐਫ ਆਈ ਆਰ ਦੇ ਵਿੱਚ ਦੇਖੋ ਰਹਿਣ ਵਾਲੇ ਕੌਣ ਗੱਜੂ ਘਰੇ ਦੇ ਕੰਮ ਕਿੱਥੇ ਕਰਦੇ ਨੇ ਪਤਗੜ ਸਾਹਿਬ ਪਰਚਾ ਕਿੱਥੇ ਦਾਜ ਹੋ ਰਿਹਾ ਪਸੀ ਬਣਾਣੇ ਬਹੁਤ ਵੱਡੀ ਸਾਜ਼ਿਸ਼ ਹੈ ਪਰਚਾ ਕੌਣ ਦਾ ਜਿਕਰ ਆ ਰਿਹਾ ਠੱਗੀ ਲੱਗ ਰਹੀ ਹੈ ਉਹ ਵਰਗਾ ਸੱਚ ਦੇ ਨਾਲ ਲੱਗੀ ਹੈ ਕਿ ਨਹੀਂ ਲੱਗੀ ਪਰਚਾ ਦਾਜ ਕਰਾ ਰਹੀ ਹੈ ਉਹਦੀ ਘਰ ਵਾਲੀ ਬਣੇਓ ਬਰਾਦਰ ਕੋਈ ਇੱਕ ਬਹੁਤ ਵੱਡੀ ਸਾਜ਼ਿਸ਼ ਉਸ ਦਾ ਪਰਚਾ ਦਰਜ ਹੋ ਗਿਆ ਉਸ ਤੋਂ ਬਾਅਦ ਇੱਕ ਨਵੀਂ ਹੋਰ ਐਪਲੀਕੇਸ਼ਨ ਆਬ ਦੇਤੀ ਉਹੀ ਸੇਮ ਭੈ ਘਰ ਵਾਲੀ ਦੇ ਨਾਮ ਤੇ ਪਰਚਾ ਤੁਹਾਡਾ ਦਰਜ ਕੀਤਾ ਜਾਵੇ ਉਹ ਕਹਿਣਾ ਸੀ ਕਿ ਮੈਂ ਉਹਨਾਂ ਵੱਲੋਂ ਇੱਕ ਹੋਰ ਸਾਜ਼ਿਸ਼ ਨਹੀਂ ਲਾ ਰਹੇ ਸੁਣੋ ਕਿਵੇਂ ਲੱਗਦਾ ਕੋਈ ਇੱਕ ਬਿਆਨ ਦੇ ਵਿੱਚ 24/10 ਡੇਟ ਪਾਈ ਵੀ ਹੈ ਜਦੋਂ 4 ਮਹੀਨੇ 6 ਮਹੀਨੇ 6 ਮਹੀਨੇ ਦੀ ਤਾਂ ਅਸੀਂ ਹਾਜ਼ਰੀ ਜਦੋਂ ਅਸੀਂ ਇਹਦੇ ਬਿੰਤਾ ਕੀਤੇ ਆ ਭਾਈ ਰਜਿਸਟਰੀ ਕਰਾ ਲੈ ਰਜਿਸਟਰੀ ਕਰਾ ਲੈ ਕਹਿੰਦਾ ਮੈਂ ਕਰਾਂ ਨਹੀਂ ਹੋਏ ਤਾਂ ਰੇਟ ਵਧ ਗਏ ਨੇ ਮੈਂ ਤਾਂ ਕਰਾਂ ਨਹੀਂ ਹੋਣੀ ਹਾਜ਼ਰੀ ਅਸੀਂ ਲਵਾਣੀ ਉਹ ਲਵਾਣੀ ਹੈ ਅਸੀਂ ਕਿਉਂ ਨਹੀਂ ਲਵਾਵਾਂਗੇ ਹਾਜ਼ਰੀ ਡਾਕਟਰ ਇਹਨਾਂ ਨੇ ਪਹਿਲਾਂ ਨਹੀਂ ਕਰਾਈ ਮੈਂ ਤਾਂ ਟਾਈਮ ਮੰਗੀਆ ਟਾਈਮ ਮੰਗੀਆ ਇਹ ਝੂਠ ਬੋਲਦਾ ਹੈ ਦੇਖੋ ਤੁਹਾਨੂੰ ਦੱਸ ਰਿਹਾ ਹੈ ਜਿਹੜਾ ਇਹ 80 ਲੱਖ ਦੇ ਵਿੱਚੋਂ ਉਹ ਪੈਸੇ ਵਾਪਸ ਕਰ ਦੇ ਸੁਣੋ ਇਹ ਝੂਠ ਦੀ ਪੰਡ ਹੈਗੀ ਹੈ ਇਹ ਬਹਿ ਰੂਪਿਆ ਹੈਗਾ ਜਦੋਂ ਮੈਂ ਦੱਸ ਰਿਹਾ ਕਿ ਡੇਢ ਮਹੀਨੇ ਬਾਅਦ ਪਹਿਲੀ ਗੱਲ ਹੈ ਜਿਹਨੂੰ ਬਿਆਨ ਦੇ ਰੱਖਣਾ ਮਿਲ ਗਿਆ ਉਹ ਡੇਢ ਮਹੀਨੇ ਚੁੱਪ ਕਰਕੇ ਬੈਠੇਗਾ ਉਹਦਾ ਦੂਜੇ ਦਿਨ ਪਰਚਾ ਦਰਜ ਕਰਾ ਦੇਗਾ ਈਟਾ ਬਟਾ ਸ਼ਰਤਾਂ ਇਹ ਜਿਹੜਾ ਹੈ ਨਾ ਇਹਨੇ ਧੰਦਾ ਬਣਾਇਆ ਵੈ ਮੈਂ ਉਹ ਅਗਲੇ ਤੇ ਹੋਰ ਵੀ ਐਪੀਸੋਡ ਦਿਖਾਵਾਂ ਇਹਨੇ ਕਈ ਬੰਦੇ ਨਾਲ ਠੱਗੀ ਮਾਰੀ ਹੋਈ ਹੈ ਪਰ ਉਹਨਾਂ ਦੀ ਕਿਸੇ ਦੀ ਪੇਸ਼ ਨਹੀਂ ਚੱਲੀ ਇਹ ਤਾਂ ਜਿਵੇਂ ਕਹਿੰਦੇ ਪਾਪ ਦਾ ਘੜਾ ਭਰ ਗਿਆ ਸੀਗਾ ਤਾਂ ਜਾ ਕੇ ਕਾਪੂ ਆਇਆ ਕਿਉਂਕਿ ਲੀਗਲ ਨੋਟਿਸ ਭੇਜਿਆ ਨੇ ਵੀ 70 ਲੱਖ ਮੈਂ ਮੁਕਰ ਗਿਆ ਤੇ ਬਾਅਦ ਚ ਕੋਰਟ ਜਾ ਕੇ ਮੰਨ ਗਿਆ ਤੇ ਮੇਰੇ ਕੋਲ ਆਇਆ ਨੇ ਤਾਂ ਸਾਨੂੰ ਜਿਹੜਾ ਹੈ ਨਾ ਪ੍ਰਮਾਤਮਾ ਨੇ ਇਨਸਾਫ ਦਿੱਤਾ ਨਹੀਂ ਤਾਂ ਬੌਜੀ 70 ਲੱਖ ਵੀ ਹੜੱਪ ਗਿਆ ਸੀਗਾ ਬੌਜੀ ਇਹ ਕਿਸੇ ਤਰੀਕੇ ਦੀ ਕੋਈ ਸੀ ਟੋਟਲ 3 ਕਰੋੜ 75 ਲੱਖ ਦੀ ਹੋਈ ਸੀ ਦੇਖੋ ਬਾਕੀ ਡਰਾਫਟ ਬਣਾ ਕੇ ਤੁਹਾਨੂੰ ਦੱਸਿਆ ਵੀ ਅਸੀਂ ਹਾਜ਼ਰੀ ਲਵਾਈ ਹੈ ਇਹ ਇਸ ਕਰਕੇ ਜਿਹੜਾ ਹੈ ਨਾ ਜੀ ਇਹ ਬੋਕ ਤੇ 30 ਕਨਾਲ 5 ਮਰਲੇ ਜਗ੍ਹਾ ਸੀਗੀ ਠੀਕ ਹੈ ਨਹੀਂ ਤੇ ਹਾਈ ਕੋਰਟ ਤੋਂ ਕੋਈ ਵੀ ਡਾਇਰੈਕਸ਼ਨ ਆਉਂਦੀ ਹੈ ਉਹਦੇ ਮੁਤਾਬਕ ਜਿਹੜਾ ਕੰਮ ਅਸੀਂ ਦੇਖੋ ਪਹਿਲਾਂ ਵੀ ਅਸੀਂ ਕਾਨੂੰਨ ਦੇ ਉੱਤੇ ਜਿਹੜਾ ਹੈ ਵਿਸ਼ਵਾਸ ਰੱਖਿਆ ਵਾ ਹੁਣ ਵੀ ਰੱਖਿਆ ਹੈ ਪਰ ਇਹਨੂੰ ਆਪਣੇ ਆਪ ਦੇ ਵਿਸ਼ਵਾਸ ਨਹੀਂ ਆਪਣੇ ਵਕੀਲਾਂ ਦੇ ਵਿਸ਼ਵਾਸ ਨਹੀਂ ਮੈਂ ਤੁਹਾਨੂੰ ਦੱਸਦਾ ਹੈ ਸੈਸ਼ਨ ਕੋਰਟ ਦੇ ਵਿੱਚ ਅੱਜ ਇੱਕ ਵਕੀਲ ਖੜਾ ਵੀ ਔਖਾ ਇਹਨੇ 1 ਨਹੀਂ 2 ਨਹੀਂ 3 ਨਹੀਂ 5 ਵਕੀਲ ਕਿਤੇ ਹਾਈ ਕੋਰਟ ਦੇ ਵਿੱਚ ਵੀ 2 ਨਹੀਂ ਉੱਤੇ ਵੀ 4 ਚਾਰ ਵਕੀਲ ਕਿਤੇ ਸੁਪਰੀਮ ਕੋਰਟ ਵੀ ਦੋ ਦੋ ਵਕੀਲ ਕਿਤੇ ਕਿਉਂ ਮੇਰਾ ਵਕੀਲ ਵੀ ਮੈਨੂੰ ਧੋਖਾ ਦੇ ਗਿਆ ਉਹਨਾਂ ਨੂੰ ਮਿਲ ਗਿਆ ਸੀ ਦੇਖੋ ਇਹ ਆਪ ਬੇਈਮਾਨ ਨੇ ਸਾਰੇ ਬੇਈਮਾਨ ਜਨਾਨਗੇ ਕਿਉਂ ਵਿਕੇਗਾ ਵਕੀਲ ਮੈਨੂੰ ਦੱਸੋ ਵਕੀਲ ਇਹਦੇ ਹੁਣ ਮੋਟੀ ਫੀਸ ਲਈ ਹੋਵੇ ਪੰਜ ਪੰਜ ਵਕੀਲ ਖੜੇ ਹੁਣ ਕਿਵੇਂ ਕੋਈ ਮਿਲ ਜੇਗਾ ਜੀ ਹਾਂ ਸੁਮ ਜੱਪ ਦੇ ਗੱਲ ਵਕੀਲ ਨੇ ਇੱਕ ਹਾਲਤਾ ਚ ਦੱਸਦੀ ਦੇਖੋ ਜਦੋਂ ਜਿਹੜਾ ਵਕੀਲ ਹੈ ਜਦੋਂ ਪੰਜ ਟੋਪ ਚੋਟੀ ਦੇ ਵਕੀਲ ਕਰ ਰਹਾ ਹੈ ਪੰਜਾ ਵਕੀਲਾ ਨੇ ਆਪਣੀ ਇੱਕ ਦਲੀਲ ਦੇ ਦਿੱਤੀ ਵੀ ਇਤਨਾ ਧੋਖਾ ਜਦੋਂ ਕਾਗਜ਼ ਜੱਜ ਸਾਹਿਬ ਦੇਖਦੇ ਨੇ ਤਾਂ ਉਹਨੇ ਸਪੱਸ਼ਟ ਲਿਖਤਾ ਵੀ ਤੁਹਾਡੇ ਜਿਹੜਾ ਕਲਾਇੰਟ ਹੈ ਉਹ ਠੱਗੀ ਦੀ ਮਨਸ਼ਾ ਵਾਲਾ ਬੰਦਾ ਹੈ ਤਾਂ ਉਹਦੇ ਚ ਉਹਨਾਂ ਦਾ ਕੀ ਦੋਸ਼ ਹੈ ਭਾਈ ਵਕੀਲ ਨੇ ਤਾਂ ਜੋ ਹੈ ਉਹਦਾ ਪੱਕ ਲੈਣਾ ਹੈ ਪਰ ਕਾਗਜ਼ਾਂ ਨੇ ਸਚਾਈ ਬੋਲਣੀ ਹੈ ਇਹਦਾ ਪਰਮਪਿਤਾ ਪਰਮਾਤਮਾ ਮੈਂ ਸ਼ੁਕਰ ਕਰਦਾ ਕਿ ਉਹਨੇ ਮੇਰੀ ਜਿਹੜੀ ਹੈ ਲਾਜ ਬਚਾਈ ਹੈ ਨਹੀਂ ਤਾਂ ਨਾ ਇਹਨੇ ਮੈਨੂੰ ਜਿਹੜਾ ਹੈ ਦਿਨ ਦਾ ਚੈਨ ਤੇ ਰਾਤ ਦੀ ਨੀਂਦ ਜਿਹੜੀ ਆਰਾਮ ਕੀਤੀ ਹੋਈ ਹੈ ਕਿਉਂਕਿ ਜਿੱਦੀ ਹੱਕ ਹਲਾਲ ਦੀ ਇੰਡੀ ਵੱਡੀ ਅਮਾਉਂਟ ਸਾਰੀ ਮਿਹਨਤ ਜਿਹੜੀ ਹੈ ਜ਼ਿੰਦਗੀ ਦੀ ਕਮਾਈ ਉਹ ਹੜੱਪੀ ਬੈਠਾ ਹੋਵੇ ਔਰ ਫਿਰ ਦੇਖੋ ਅੱਜ ਜੋ ਤੋਂ ਹਫਤਾ ਪਹਿਲਾਂ ਇਹਨਾਂ ਨੂੰ ਗੁੰਮਰਾਹ ਕਰਦੇ ਕਿ ਕਿ ਚ ਪੁਲਿਸ ਦੀ ਕੀ ਕੰਮ ਕਰ ਆਪ ਪੁਲਿਸ ਦੀ ਵੀ ਸੁਣ ਲਿਓ ਇਹ ਕਹਿੰਦਾ ਜੀ ਦੇਖੋ ਉਹਨੇ ਇਨਸਾਫ ਕੀਤਾ ਉਹ ਨਾ ਮੇਰੇ ਪੱਖ 'ਚ ਨਹੀਂ ਹੈ ਨਾ ਉਹਦੇ ਪੱਖ 'ਚ ਨਹੀਂ ਹੈ ਉਹਨੇ ਇਨਸਾਫ ਕੀਤਾ ਇਹ ਕਹਿੰਦਾ ਹੈ ਕਿ ਪੁਲਿਸ ਨੇ ਮੈਨੂੰ ਅਰੈਸਟ ਕਰ ਲਿਆ ਗਲਤ ਕੀਤਾ ਇਸ ਕਰਕੇ ਉਹਨੇ ਜਿਹੜੀ ਉਹਦੀ ਵੀ ਮੈਂ ਦੱਸਦਾ ਇਹਨੂੰ ਜਿਹੜੀ mediation ਵਾਸਤੇ ਸਮਝੌਤੇ ਵਾਸਤੇ 22/7 ਤੱਕ ਜਿਹੜੀ ਹੈ ਇਹਨੂੰ ਅਰੈਸਟ ਸਟੇ ਮਿਲੀ ਸੀ ਉਸ ਤੋਂ ਬਾਅਦ 22/7 ਨੂੰ ਜਦੋਂ ਸਮਝੌਤਾ ਨਹੀਂ ਹੋਇਆ 23/7 ਨੂੰ ਜਦੋਂ ਜਿਹੜੀ ਹੈ ਜੱਜ ਸਾਹਿਬ ਕੋਲ ਗਈ ਉਹਨਾਂ ਨੇ 24/7 ਡੇਟ ਪਾਤੀ ਉਸ ਤੋਂ ਅਰੈਸਟ ਸੇ ਕੰਟੀਨਿਊ ਨਹੀਂ ਕੀਤੀ ਤਾਂ ਉਹ ਜਦੋਂ ਨਹੀਂ ਕੰਟੀਨਿਊ ਕੀਤੀ ਤਾਂ ਪੁਲਿਸ ਨੂੰ ਮੌਕਾ ਸੀ ਉਹਨੇ ਅਰੈਸਟ ਕੀਤਾ ਉਹੀ ਜਿਹੜਾ ਹੈ ਜਦਕੇ ਫਿਰ 25 ਤਰੀਕ ਨੂੰ ਉਹੀ ਜੱਜ ਸਾਹਿਬਾਂ ਇਹ ਐਪਲੀਕੇਸ਼ਨ ਕਰਕੇ ਐਂਟੀਸੈਫਟੀ ਬੇਲ ਰਜੈਕਟ ਕਰ ਰਹੇ ਨੇ ਕਿ ਆਲਰੇਡੀ ਇਹ 23 ਸਤ ਨੂੰ ਅਰੈਸਟ ਹੋ ਚੁੱਕਾ ਹੈ ਇਸ ਕਰਕੇ ਜਿਹੜੀ ਹੈ ਇਹਦੀ ਐਂਟੀਸੈਫਟੀ ਬੇਲ ਰੱਦ ਕੀਤੀ ਜਾਂਦੀ ਹੈ ਉਸ ਦੇ ਬਾਅਦ ਵੀ ਤੋਂ ਹੋਰ ਤੁਹਾਨੂੰ ਇੱਕ ਮੱਝ ਦੀ ਗੱਲ ਦੱਸਾਂ ਜਦੋਂ ਇਹ ਗਰੰਟਡ ਬੇਲ ਵਾਸਤੇ ਉੱਤੇ ਦੁਬਾਰਾ ਸੈਸ਼ਨ ਕੋਰਟ ਜਾਂਦਾ ਹੈਗਾ ਉਹੀ ਜੱਜ ਸਾਹਿਬਾ ਜਿਨ੍ਹਾਂ ਨੇ ਐਂਟੀਸੈਫਟੀ ਬੇਲ ਰੱਦ ਕੀਤੀ ਹੁੰਦੀ ਹੈ ਤੋਂ ਜਾਂ ਤਿੰਨ ਪੇਸ਼ੀ ਸੁਣਨ ਤੋਂ ਬਾਅਦ ਉਹ ਇਸ ਕੇਸ ਸੁਣਵਾਈ ਕਰਨ ਤੋਂ ਵੀ ਉਹ ਜਿਹੜਾ ਕੇਸ ਵਾਪਸ ਕਰ ਦਿੰਦੇ ਨੇ ਦੇਖੋ ਇੰਡੀ ਵੱਡਾ ਜਿਹੜਾ ਨਾ ਇਹ ਬਹੁਤ ਵੱਡਾ ਜਿਹੜਾ ਨੈਟਵਰਕ ਲਾਲ ਹੈ ਮੈਂ ਤਾਂ ਇਹ ਕਹਾਂਗਾ ਕਿ ਜਿੰਨਾ ਇਸ ਤੋਂ ਦੁਨੀਆ ਬਾਸ ਸਕਦੀ ਹੈ ਬਾਜੋ ਕਿਉਂਕਿ ਇਹ ਰਾਣਾ ਸਵਾਮੀ ਦਾ ਸੈਕਟਰੀ ਹੋਣ ਕਰਕੇ ਲੋਕ ਇਸ ਤੇ ਵਿਸ਼ਵਾਸ ਕਰਦੇ ਸੀ ਇਹ ਰਾਣਾ ਸਵਾਮੀ ਦੇ ਨਾਮ ਕਰਕੇ ਲੋਕ ਇਸ ਤੇ ਵਿਸ਼ਵਾਸ ਕਰਨ ਕਰਕੇ ਬਹੁਤ ਵੱਡੇ ਧੋਖੇ ਖਾਈ ਬੈਠੇ ਨੇ ਮੈਂ ਵੀ ਉਸੇ ਹੀ ਵਿਸ਼ਵਾਸੀ ਚੇਤੇ ਜਿ ਮਾਰੇ ਗਿਆ ਕਿ ਸੈਕਟਰੀ ਬੰਦਾ ਹੈਗਾ ਦੇਖੋ ਬਾਬਾ ਜੀ ਨੇ ਆਪਣੀ ਸੰਸਥਾ ਦੀ लाज ਬਚਾਉਣ ਵਾਸਤੇ ਪਰਮਾਤਮਾ ਜੋ ਕਰਦਾ ਹੈ ਜਦੋਂ ਇਸ ਤੇ ਐਫ ਆਈ ਆਰ ਦਰਜ ਹੋਈ ਉਸ ਤੋਂ ਹੀ ਮੈਨੇ 1.5 ਮਹੀਨਾ ਪਹਿਲਾਂ ਇਨੂ ਸੈਕਟਿਪਾ ਤੋਂ ਵੀ ਹਟਾ ਦਿੱਤਾ ਗਿਆ ਇਹ ਉਹ ਨਹੀਂ ਸੀ। ਹਾਂਜੀ ਹਮਲਾ ਸਾਹਿਬ ਕੀ ਕਹਾਂਗੇ ਤੁਸੀਂ ਪਹਿਲੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਐਸਐਸ ਦੇ ਅੱਜ ਕੀ ਕਹਾਂਗੇ ਉਹ ਵੀ ਕਰਾਈ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਦੀ ਫਤਿਹ ਇਹਨਾਂ ਦਾ ਤੁਹਾਡਾ ਬਹੁਤ ਹੀ ਬਹੁਤ ਧੰਨਵਾਦ ਤੁਸੀਂ ਅੱਜ ਨਹੀਂ ਪੈਂਦੇ ਜੀ ਵੀ ਜਿਹੜਾ ਹੈ ਲੋਕਾਂ ਦੀ ਆਵਾਜ਼ ਸੁਣਨ ਵਾਸਤੇ ਸਾਡੇ ਮੋਰਚੇ ਤੇ ਐਸਬੀਸੀ ਮਾਂ ਪੰਚਾਇਤ ਮੋਰਚੇ ਤੇ ਪਹੁੰਚੇ ਹੋ ਤੇ ਗੱਲ ਕਰ ਲਈ ਜਿਵੇਂ ਅੱਜ ਸ਼ਾਮ ਜੰਦਰ ਜੀ ਨੇ ਤੁਹਾਨੂੰ ਆਪਣੀ ਹੱਟ ਬੀਤੀ ਦੱਸੀ ਹੈ ਐਸੀ ਤਰ੍ਹਾਂ ਪਹਿਲਾਂ ਸਾਡੇ ਕੋਲੇ ਓਮ ਪ੍ਰਕਾਸ਼ ਆਪਣਾ ਓਮ ਪ੍ਰਕਾਸ਼ ਸਚਦੇਵਾ ਜੀ ਆਏ ਸੀ ਹਫਤਾ ਪਹਿਲਾਂ ਵੀ ਆਏ ਸੀ ਤੋਂ ਪਹਿਲਾਂ ਵੀ ਆਏ ਸੀ ਇੱਕ ਦਿਨ ਪ੍ਰੈਸ ਕਾਨਫਰੰਸ ਕਰੀ ਵੀ ਮੇਰੇ ਨਾਲ ਠਗੀ ਧੋਰੀ ਹੋਈ ਹੈ ਤਾਂ ਬਾਤੜੀ ਹੋਈ ਹੈ ਪਰ ਅਸੀਂ ਤੁਹਾਡੇ ਰਾਹੀਂ ਵੀ ਕਹਿਣਾ ਚਾਹੁੰਦੇ ਹਾਂ ਜਦੋਂ ਕੋਈ ਸਾਡੇ ਕੋਲੇ ਆ ਜਾਂਦਾ ਸੀ ਆਪਣੇ ਪੇਜ ਤੇ ਕਾਗਜ਼ ਤਾਂ ਦੇਖਦੇ ਹਨ ਪਰ ਕੀ ਦੇਣਾ ਕਿਤੇ ਬੰਦਾ ਜਿਹੜਾ ਚੋਰ ਆ ਕੋਈ ਛਾਤਰ ਹੁੰਦਾ ਉਹ ਆਪਣੇ ਕਾਗਜ਼ ਕਈ ਛਫਾਂਦਾ ਹੈ ਜਦੋਂ ਦੂਜੀ ਧਿਰ ਬੈਠੂਗੀ ਤਾਂ ਉਹ ਸਾਹਮਣੇ ਸਪਸ਼ਟ ਹੁੰਦਾ ਵੀ ਅਸਲ ਕਹਾਣੀ ਕੀ ਹੈ ਉਸੀਂ ਜਿਹੜੀ ਉਹਦਾ ਅ ਬਿਆਨ ਲਿਆ ਐਸਐਚਓ ਦਾ ਸੈ ਦੂਸਰੇ ਤੇ ਬਿਆਨ ਲੈ ਲੀਤਾ ਸੀ ਬਿਆਨ ਐਸਐਚਓ ਨੇ ਕਹਿੰਦਾ ਮੈਂ ਕਾਨੂੰਨ ਦੇ ਦਾਇਰੇ ਚ ਰਹਿ ਕੇ ਕਾਰਵਾਈ ਕੀਤੀ ਕਾਗਜ਼ਾਂ ਦੇਖ ਕੇ ਕਾਰਵਾਈ ਕੀਤੀ ਪਰ ਇਹਨਾਂ ਨਾਲ ਕੋਈ ਗੱਲ ਨਹੀਂ ਹੋਈ ਸੀ ਅੱਛਾ ਮੇਰਾ ਫਰਜ਼ ਨਹੀਂ ਬਣਦਾ ਮੈਂ ਇਹਨਾਂ ਨੂੰ ਵਾਰ-ਵਾਰ ਫੋਨ ਕਰਕੇ ਪੁੱਛਾਂ ਕਿ ਤੁਹਾਡਾ ਤਾਂ ਦੇਖੋ ਪ੍ਰੈਸ ਰਾਈ ਮੀਡੀਆ ਰਾਈ ਪੱਖ ਜਾਣਣਾ ਹੁੰਦਾ ਤੁਸੀਂ ਪੁੱਛਣਾ ਹੁੰਦਾ ਪਰ ਮੈਂ ਨਹੀਂ ਇਹ ਚੀਜ਼ ਪੁੱਛ ਸਕਦਾ ਜੋ ਤੁਸੀਂ ਪੁੱਛ ਸਕਦੇ ਹੋ ਤਾਂ ਅਗਲਾ ਕਹਿੰਦਾ ਯਾਰ ਮੈਨੂੰ ਧਮਕੀਆਂ ਦੇਤੀਆਂ ਮੈਨੂੰ ਡਰਾ ਦਿਆ 20 ਤਰ੍ਹਾਂ ਦੇ ਲੋਕ ਬਲੇਮ ਬਣਾ ਲੈਂਦੇ ਆ ਤੇ ਅਸੀਂ ਨਹੀਂ ਉਹ ਹਰ ਇੱਕ ਮੰਦਰ ਪੁੱਛ ਸਕਦੇ ਤੇ ਗੱਲ ਕਰ ਲਈਏ ਇਹਨਾਂ ਨੇ ਜਿਵੇਂ ਦੱਸੀ ਹੈ ਵੀ 80 ਲੱਖ ਰੁਪਇਆ ਬਿਆਨਾ ਹੁੰਦਾ 30 ਕਨਾਲ 5 ਮਰਲੇ ਜਗਾ ਹੁੰਦੀ ਹੈ ਗੱਜੂ ਖੇੜੇ ਦੀ ਜ਼ਮੀਨ ਹੈ ਜੋ ਹੁਣ ਜ਼ਿਲ੍ਹਾ ਮੋਹਾਲੀ ਚ ਆ ਗਈ ਤੇ ਅਸੀਂ ਕੱਲ ਵੀ ਜਿਹੜੀ ਗੱਲ ਕਰ ਰਹੀ ਸੀ ਜ਼ਿਲ੍ਹਾ ਮੋਹਾਲੀ ਦੀ ਗੱਲ ਕਰ ਰਹੇ ਹਾਂ ਅੱਜ ਵੀ ਜਿਹੜੀ ਜ਼ਿਲ੍ਹਾ ਮੋਹਾਲੀ ਦੀ ਉਹ ਗੱਲ ਹੋ ਰਹੀ ਹੈ ਤੇ ਗੱਲ ਕਰੀਏ ਉਸ ਨੇ ਅਸਲ ਤੱਥ ਚ છુપਾਏ ਹੈ ਵੀ ਮੈਂ ਪ੍ਰਧਾਨ ਜੀ 10 ਲੱਖ ਰੁਪਇਆ ਮੈਨੂੰ ਆਇਆ ਸੀ ਮੈਂ 10 ਲੱਖ ਵਾਪਸ ਕਰਤਾ ਉਹਨਾਂ ਨੇ ਡੇਟ ਪੋਆਈ ਹੈ ਉਹਨਾਂ ਦੇ ਕੋਲ ਪੇਮੈਂਟ ਨਹੀਂ ਹੈ ਦੀ ਜਫਰਾਣਾ ਉਦੋਂ ਸਾਰੀ ਸਟੋਰੀ ਇਸ ਤਰ੍ਹਾਂ ਦੱਸ ਕੇ ਦਿੰਦਾ ਪਰ ਜਿਹੜੇ ਅਸਲ ਇਹਨਾਂ ਦੇ ਮੁਤਾਬਕ ਦੱਸਣ ਮਨ ਦਾਪ ਕੇ ਦੇਖੋ ਚੌਥੇ ਮਹੀਨੇ ਚ 4 ਮਹੀਨੇ ਦਾ ਜਿਹੜਾ 6 ਮਹੀਨੇ ਦਾ ਵਕਫਾ ਟਾਈਮ ਪਾਇਆ ਜਾਂਦਾ ਹੈ 6 ਮਹੀਨੇ ਦਾ ਵਕਫਾ ਟਾਈਮ ਪਾ ਕੇ ਬੰਦਾ 1.5 ਮਹੀਨੇ ਬਾਅਦ ਲੀਗਲ ਨੋਟਸ ਦੇ ਦਿੰਦਾ ਜਦੋਂ 6 ਮਹੀਨੇ ਦਾ ਟਾਈਮ ਹੁੰਦਾ ਤਾਂ 6 ਮਹੀਨੇ ਡਿਕਣਾ ਚਾਹੀਦਾ ਵੀ ਆਪਾਂ ਬਣਨਾ ਕੀ ਹੈ ਪਰ ਜੇ ਬੰਦੇ ਦੀ ਮਨਸਾ ਠੀਕ ਨਹੀਂ ਹੋਊਗੀ ਅੱਜ ਜਿਹਨੇ ਇਹਨਾਂ ਨੂੰ ਦੱਸਿਆ ਵੀ 4-4 ਵਕੀਲ ਕਰਨੇ ਸੈਸ਼ਨ ਕੋਰਟ ਤੇ 4 ਵਕੀਲ ਕਰ ਲੈ ਹਾਈ ਕੋਰਟ ਆ ਕਿਵੇਂ ਅੱਜ ਸਾਨੂੰ ਸੱਚੇ ਬੰਦਿਆਂ ਨੂੰ ਨਿਆਂ ਸਾਫ ਲੈਣੀ ਇੱਕ ਵਕੀਲ ਕਰਨ ਔਖਾ ਹੈ ਇੱਕ ਵਕੀਲ ਨੂੰ ਫੀਸ ਦੇਣੀ ਔਖੀ ਹੈ ਅਸੀਂ ਪੰਜਾਬ ਲੈਵਲ ਤੇ ਤੁਹਾਡੀਆਂ ਲੜਾਈਆਂ ਜਿਹੜੀਆਂ ਹੋਰ ਲੜ ਰਹੇ ਪਬਲਿਕ ਦੀਆਂ ਸਾਨੂੰ ਇੱਕ ਵਕੀਲ ਦੀ ਫੀਸ ਨਹੀਂ ਪੂਰੀ ਹੁੰਦੀ ਜਿਹੜਾ ਛਾਤਰ ਬੰਦਾ ਹੈ ਇਹ ਬੰਦੇ ਦੇ ਕੋਲ ਪੈਸੇ ਖੁੱਲੇ ਹੋਣ ਜਾਂ ਪੈਸੇ ਬੰਦੇ ਆਏ ਹੋਣ ਜਾਂ ਢੱਗੀਮਾਰੀ ਹੋ ਉਹ ਬੰਦਾ ਚਾਰ ਵਕੀਲ ਕਰੂਗਾ ਨਹੀਂ ਅਗਲਾ ਚਾਰ ਵਕੀਲ ਕਿੱਥੇ ਕਰੂਗਾ ਤੇ ਜਿਵੇਂ ਗੱਲ ਦੱਸੀ ਇਹਨਾਂ ਨੇ ਹਰਸੀਵਿੰਗ ਜਿਵੇਂ ਸਾਨੂੰ ਦਿਖਾਈ ਹੈ ਦੇਖੋ ਘਰ ਵਾਲੀ 80 ਲੱਖ ਰੁਪਏ ਦੀ ਰਸੀਬ ਕਰਦੀ ਹੈ ਭੈਣ ਜਿਹੜੀ ਹੈਗੀ ਉਹ ਰਸੀਵ ਕਰਦੀ 80 ਲੱਖ ਦੇ ਉਲਟਾ ਨੋਟ ਵੀ ਲਿਖਦਾ ਵੀ ਜੇਕਰ ਇਹ ਤੋਂ ਬੱਧੀ ਜ਼ਮੀਨ ਨਿਕਲੀ ਜਾਂ ਮੇਰਾ ਬਿਜਲੀ ਕਨੈਕਸ਼ਨ ਆ ਉਹਦਾ ਮੈਂ ਲੱਗ ਪੈਸੇ ਲਾਵਾਂਗਾ ਆ ਜਦੋਂ ਨੋਟ ਲਿਖ ਰਿਹਾ ਸਾਰਾ ਕੁਝ ਕਰ ਰਿਹਾ ਉਹ ਸਾਰੇ ਕਾਗਜ਼ ਬਾਪੂ ਜੀ ਨੇ ਇਕੱਲੇ ਇਕੱਲੇ ਸਾਨੂੰ ਦਿਖਾਏ ਤੇ ਉੱਥੇ 10 ਲੱਖ ਰੁਪਏ ਦਾ ਨੋਟਿਸ ਦਿੱਤਾ ਤੇ ਕੋਰਟ 'ਚ ਜਾ ਕੇ ਸਟੇਟਮੈਂਟ 'ਚ ਮੰਨ ਗਿਆ ਮੇਰੇ ਕੋਲ 80 ਲੱਖ ਰੁਪਈਆ ਆ ਬਾਈ ਪਹਿਲਾਂ ਤਾਂ ਇਹ ਹੀ ਡਿਫਰੈਂਟ ਆ ਅੱਛਾ ਜਿਹੜਾ ਬੰਦਾ ਕੋਰਟ 'ਚ ਮੰਨ ਜਾਂਦਾ ਤੇ ਲੀਗਲ ਲੋਰਸ ਦੇ ਰਿਹਾ 10 ਲੱਖ ਦਾ ਕੋਰਟ 'ਚ 80 ਲੱਖ ਰੁਪਈਆ ਮੰਨ ਰਿਹਾ ਪਹਿਲਾਂ 70 ਲੱਖ ਦੀ ਠੱਗੀ ਜਿਹੜਾ ਬਿਆਨੇ 'ਚ ਮਾਰ ਰਿਹਾ ਉਹ ਰਜਿਸਟਰੀ 'ਚ ਦੱਸ ਤਾ ਜਿਹੜੀ ਮੁਰਲੀ ਪੇਮੈਂਟ ਚ ਤੇ ਜਾ ਕੇ ਉਹ ਹਾਈ ਕੋਰਟ ਗਿਆ ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਗਿਆ ਜਦੋਂ ਉਹਨੂੰ ਕਿਤੇ ਨਾ ਰਿਲੀਫ ਮਿਲੀ ਤਾਂ ਉਹਦੇ ਖਿਲਾਫ ਜਿਹੜੀ ਸਾਰੀ ਕਾਰਵਾਈ ਹੋ ਰੈਸਟ ਰਿਹਾ ਦੋ ਵਾਰੀ ਜੇਲ੍ਹ ਚ ਗਿਆ ਤੇ ਹੁਣ ਆ ਗਿਆ ਕਹਿੰਦਾ ਜੀ ਮੇਰੀ ਜਿਹੜੀ ਹੈ ਕੰਟੈਂਪਟ ਪੈ ਗਈ ਪੁਲਿਸ ਦੇ ਖਿਲਾਫ ਹੈ ਕਿਸੇ ਦੇ ਖਿਲਾਫ ਮਾਨਯੋਗ ਹਾਈ ਕੋਰਟ ਅਦਾਲਤ ਚ ਜਿਹੜਾ ਹੈ ਕੰਮ ਜਿਹੜਾ ਸੁਣਾਈ ਹੋਈ ਨੇ ਕਿਸੇ ਜਦੋਂ ਵੀ ਬਾਬੂ ਜੀ ਦਾ ਪੱਖ ਸੁਣਾਇਆ ਜਾਊ ਪੁਲਿਸ ਦਾ ਪੱਖ ਸੁਣਾਇਆ ਜਾਊਗਾ ਆਪਣੀ ਰਿਪਲਾਈ ਆਪ ਦੇਣਗੇ ਆਪਣਾ ਹਲਫੀਆ ਬਿਆਨ ਦੇਰ ਕਰਨਗੇ ਜਿਹੜਾ ਬੰਦਾ ਸੱਚਾ ਪੱਕਾ ਹੋਊਗਾ ਜੇ ਉਹ ਝੂਠਾ ਤਾਂ ਉਹਦੇ ਖਿਲਾਫ 100% 100% ਕਾਰਵਾਈ ਹੋਊਗੀ ਤੇ ਉਦੋਂ ਜਿਹੜੀ ਪੇਮੈਂਟ ਵੀ ਵਸੂਲੀ ਜਾਵੇਗੀ ਯਾਂ ਸੀ ਕਹਿੰਦੇ ਵੀ ਜਿਹੜੀ ਪੇਮੈਂਟ ਦਾ ਬਿਆਨਾ ਹੋਇਆ ਸਾਡੀ ਰਜਿਸਟਰੀ ਸਿਰੇ ਚੜਦੇ ਬਾਬੂ ਜੀ ਤਾਂ ਕਹਿੰਦਾ ਸਾਡੀ ਰਜਿਸਟਰੀ ਸਿਰੇ ਚੜਨੀ ਚਾਹੀਦੀ ਹੈ ਚਾਹੇ ਅਦਾਲਤ ਪੈਸੇ ਜਮਾ ਕਰਾਵੇ ਜਿਵੇਂ ਮਰਜ਼ੀ ਕੋਰਟ 'ਚ ਪੈਸਾ ਜਮਾ ਹੋਵੇ ਸਾਡੀ ਰਜਿਸਟਰੀ ਹੋਣੀ ਚਾਹੀਦੀ ਹੈ ਸਾਡਾ ਬਿਆਨਾ ਬਰਕਰਾਰ ਹੈ ਜਿੱਥੇ ਉਹ ਮੰਨ ਗਿਆ ਜਿਹੜੇ ਲੋਕ ਲਾਲਚ ਕਰ ਰਹੇ ਕੱਲ੍ਹ ਵੀ ਰੋਟੀ ਪਾਇਆ ਪਤਾ ਨਹੀਂ ਲੱਗਦਾ ਕਿ ਕਿਹਨੇ ਕਿਵੇਂ ਕਿਹਨਾਂ 'ਤੇ ਟੱਕੀ ਲਾ ਲਈ ਜਿਹਦੇ ਬਾਰੇ ਠੀਕ ਹੈ ਨਾ ਕਿ ਲੋਕ ਜਿਹ ਪੰਜਾਬ ਵਿੱਚ ਪਰਚਸੀ ਲੋਕ ਇਮਾਨ سے ਖੜਤੇ ਸੀ। ਇਮਾਨ ਲੋਕਾਂ ਦਾ ਜਿਹੜਾ ਗੁਲਗਿਆਰ ਚੁੱਕ ਗਿਆ ਉਹਦੇ ਵਰਗੀ ਤਾਂ। ਹੁਣ ਗੱਲ ਇਹ ਐ ਵਿੱਚ ਹੈ ਉਹ ਜ਼ਮੀਨਾਂ ਮਹਿੰਗੀਆਂ। ਅੱਜ ਕੱਲ੍ਹ ਲੋਕ ਜਿਵੇਂ ਪਹਿਲਾਂ ਘਰ ਕੱਚੇ ਸੀ। ਲੋਕਾਂ ਦੇ ਜਿਹੜੇ ਦਿਲ ਦਿਮਾਗ ਸੀ ਉਹ ਪੂਰੇ ਪੱਕੇ ਸੀ। ਪਰ ਹੁਣ ਜੇ ਘਰ ਹਵੇਲੀਆਂ ਦਾ ਪੱਕੀਆਂ ਪਾ ਲੀਆਂ ਪੈਲਸਾਂ ਬੜਬੜੇ ਮਹਿਲ ਬਣਾ ਲੇ ਪਰ ਲੋਕ ਠੱਗੀ ਥੋੜੀ ਦੇ ਜਿਆਦਾ ਹੋ ਗਏ। 24 ਘੰਟੇ ਚ ਅਮੀਰ ਬਣਨ ਵਾਸਤੇ 1 ਕਰੋੜ ਰੁਪਏ ਦੀਆਂ ਪਰਪੇ ਦੀਆਂ ਠੱਗੀਆਂ ਮਾਰਦੇ ਨੇ। ਸਾਦੋਂ ਦੀ ਇੱਕ ਕਿਸਾਨ ਤੋਂ ਲੈ ਕੇ ਐਮਪੀ ਐਮਐਲਏ ਪ੍ਰਧਾਨ ਮੰਤਰੀ ਹੋਵੇ ਮੁੱਖ ਮੰਤਰੀ ਹੋਵੇ ਸਾਰੇ ਵਿੱਚ ਆ ਜਾਂਦੇ ਨੇ ਤੇ ਜਿਹੜੇ ਪੋਲੀਟਿਕਲ ਸਾਡੇ ਸਿਆਸੀ ਲੋਕ ਹੈ ਉਹ ਕਿਵੇਂ ਠੱਗੀ ਧੋਰੀਆਂ ਕਰਦੇ ਕਿਵੇਂ ਸਾਰਾ ਕੁਝ ਕਰਦੇ ਇਹ ਇੱਕ ਨਾਰਮਲ ਕਹਾਣੀ ਹੈ ਇੱਕ ਕਿਸਾਨ ਨਾਲ ਠੱਗੀ ਹੋਣੀ ਜਾਂ ਕਿਸੇ ਤਰ੍ਹਾਂ ਪਰ ਜਿਹੜਾ ਅਮਾਨ ਸੱਚਾ ਤਾਂ ਹੈ ਕੋਰਟ 'ਚ ਧਿਆਨ ਸਾਫ ਲੈਣ ਵਾਸਤੇ ਚ ਮਹਿੰਗਾ ਵੀ ਹੈ ਤੇ ਲੇਟ ਵੀ ਬਹੁਤ ਹੋ ਜਾਂਦਾ ਹੈ ਕੋਰਟਾਂ 'ਚ ਜਾ ਕੇ ਕੋਈ ਸਿੱਧੀ ਨਾਂ ਸਾਹਿਬ ਮਿਲਦਾ ਨਹੀਂ ਪਰ ਬਹੁਤ ਲੇਟ ਮਿਲਦਾ ਸੋਹਰਾ ਸਾਹਿਬ ਇਹ ਜਿਹੜੇ ਮਸਲੇ लेके ਰੋਜ਼ ਆ ਰਹੇ ਨੇ ਕਿ ਆਪਣੇ ਕਾਗਜ਼ ਚੱਕੀ ਫਿਰਦੇ ਨੇ ਪੇਪਰ ਸਾਡੀ ਜੇ ਵੀ 30% ਸਾਈ ਹੋ ਗਈ ਤਾਂ ਖਾਤੜੀ ਹੋ ਗਈ ਇਹਦੇ ਵਿੱਚ ਕਿਹਨੂੰ ਤੁਸੀਂ ਵੇਰ ਕਸੂਰ ਵਾਰ ਕੇ ਨੂੰ ਸਮਝਦੇ ਹੋ ਪਹਿਲਾਂ ਕਹਿੰਦੇ ਸੀ ਸਰਕਾਰਾਂ ਸਾਡੀਆਂ ਸਰਕਾਰਾਂ ਨੂੰ ਚਾਹੀਦਾ ਮੋਢਲੀ ਏਟਲੀ ਇਕਾਈ ਦੇ ਸਾਨੂੰ ਸੁਪਰੀਮ ਕੋਰਟ ਹਾਈ ਕੋਰਟ ਜਾਣਾ ਨਾ ਪਵੇ ਸਾਡੇ ਤਹਿਸੀਲਦਾਰ ਬੈਠੇ ਨੇ ਡੀਸੀ ਬੈਠੇ ਐਡੀਸੀ ਬੈਠੇ ਐਸਐਸਪੀ ਬੈਠੇ ਨੇ ਇਹ ਕਿਸ ਵਾਸਤੇ ਬੈਠੇ ਨੇ ਲੋਕਾਂ ਨੂੰ ਨਿਆਂ ਸਾਫ ਦਉਣ ਲਈ ਇਹ ਬਾੜ ਸੀ ਜਿਨ੍ਹਾਂ ਦੀ ਡਿਊਟੀ ਹੈਡੀ ਦੀ ਡਿਊਟੀ ਹੈਡੀ ਵਾਲਾ ਕੰਮ ਕਰੇ ਡੀਸੀ ਦੀ ਡਿਊਟੀ ਹੈ ਆਪਣੇ ਜ਼ਿਲ੍ਹੇ ਨੂੰ ਦੇਖੇ ਐਸਐਸਪੀ ਦੀ ਡਿਊਟੀ ਹੈ ਉਹ ਜਿਹੜਾ ਕਾਨੂੰਨ ਵਿਵਸਥਾ ਨੂੰ ਜ਼ਿਲ੍ਹੇ ਦੇ ਨੂੰ ਦੇਖਣਾ ਪਰ ਇਹ ਲੋਗ ਨਿਵੇਸ਼ਲੇ ਹੋ ਕੇ ਆਪਣੀ ਡਿਊਟੀਆਂ ਤੇ ਭੱਜ ਗਏ ਜਿਸ ਕਰਕੇ ਸਾਨੂੰ ਕੋਟਾਂ ਚ ਗਜ਼ਰੀਆਂ ਚ ਧੱਕੇ ਖਾਣੇ ਪੈਣੇ ਜਿਹੜੇ ਹਲਕੇ ਦੇ ਐਮ ਐਲ ਏ ਐਮ ਪੀ ਐ ਮੁੱਖ ਮੰਤਰੀ ਆ ਉਹ ਕੰਬ ਕਰਦੇ ਨਹੀਂ ਨੇ ਸੁੱਤੇ ਪਏ ਨੇ ਵੀ ਸਾਡੇ ਰਾਜ ਚ ਹੋਊ ਕੀ ਰਿਹਾ ਜਿਵੇਂ ਇੱਕ ਦੂਜੇ ਤੋਂ ਰੋਟੀ ਖੋ ਕੇ ਖਾਣ ਵਾਲੇ ਬਾਂਦਰਾ ਵਾਂਗੂ ਲੜ ਰਹੇ ਨੇ ਲੋਕ ਜਿਹਦੇ ਕੋਲ ਪੈਸਾ ਹੈਗਾ ਉਹ ਕਿਵੇਂ ਵਟੋਲਣਾ ਕਿਵੇਂ ਨਹੀਂ ਕਰਨਾ ਫਰਜ਼ੀ ਬਿਆਨੇ ਬਣਾਣਾ ਫਰਜ਼ੀ ਰਜਿਸਟਰੀਆਂ ਬਣਾਣਾ ਨਾ ਕੋਈ ਮੁੜ ਕੇ ਪੁੱਛੇ ਨਾ ਵਾਸਤੇ ਤੇ ਜਿਹੜਾ ਤਸਕੀਲਦਾਰ ਜਿਹੜਾ ਕੰਨ ਕੋ ਜਿਹੜਾ ਪਟਵਾਰੀ ਐ ਕੋਈ ਵੀ ਕਿਤੇ ਗਲਤ ਕੰਮ ਕਰਦਾ ਲੰਬੜਦਾਰ ਅਸੀਂ ਕਹਿੰਨੇ ਆ ਜਿਹੜਾ ਗਲਤ ਡੈਂਟੀਫਾਈ ਕਰਦਾ ਤੁਸੀਂ ਕਰਦਾ ਹਲੇ ਤੇ ਮੁੱਢਲੀ ਜਿਹੜੀ ਬਿਆਨਤ ਦੀ ਰਕਮ ਐ ਉਹ ਮੁੱਢਲੀ ਰਕਮ ਐ ਹਲੇ 3 ਗੁਣਾ ਦਾ ਰਕਮ ਦੇਣੀ ਸੀ ਉਹਦਾ ਇੱਕ ਪਹਿਲੀ ਮੁੱਢਲੀ ਇਕਾਈ ਚ ਮੁੱਢਲੀ ਉਸੇ ਚ ਜਿਹੜਾ ਠੱਗੀ ਮਾਰਨ ਦਾ ਬੰਦਾ ਸੁੱਟ ਗਿਆ ਤੇ ਰਜਿਸਟਰੀ ਤੱਕ ਕਿੱਥੇ ਪਹੁੰਚੂਗਾ ਤੇ ਮਹਿੰਗੀਆਂ ਜ਼ਮੀਨਾਂ ਹੋਣ ਕਰਕੇ ਖਾਸ ਕਰ ਜਿਲ੍ਹਾ ਮੁਹਾਲੀ ਚ ਇਹ ਠੱਗੀਆਂ ਠੋਰੀਆਂ ਹੋ ਰੀਆਂ ਨੇ